ਇੱਕ ਮਹੀਨੇ ਪਹਿਲਾਂ ਜਿਸ ਕੁੜੀ ਨੂੰ ਆਪਣੇ ਵਿਆਹ ਦਾ ਪੂਰਾ ਚਾਅ ਸੀ ਅਤੇ ਉਹ ਸੱਜ-ਧੱਜ ਕੇ ਖੁਸ਼ੀਆਂ ਮਨਾ ਰਹੀ ਸੀ, ਹੱਥਾਂ ਤੇ ਮਹਿੰਦੀ ਲਾ ਕੇ, ਲਾਲ ਚੂੜਾ ਪਾ ਕੇ ਅਤੇ ਲਹਿੰਗਾ ਪਾ ਕੇ ਉਹ ਆਪਣੇ ਸਹੁਰੇ ਪਰਿਵਾਰ ਪਹੁੰਚ ਗਈ। ਉਸ ਨੂੰ ਬੜੀਆਂ ਉਮੀਦਾਂ ਸਨ ਕਿ ਆਪਣੀ ਸਹੇਲੀ ਦੇ ਕਹਿਣ ਤੇ ਜਿਸ ਮੁੰਡੇ ਦੇ ਨਾਲ ਉਹ ਵਿਆਹ ਕਰ ਰਹੀ ਹੈ, ਉਹ ਮੁੰਡਾ ਉਸ ਨੂੰ ਹਮੇਸ਼ਾ ਖੁਸ਼ ਰੱਖੇਗਾ। ਪਰ ਚੰਦ ਦਿਨਾਂ ਦੇ ਵਿੱਚ ਹੀ ਕੁੜੀ ਨੂੰ ਪਤਾ ਲੱਗ ਗਿਆ ਕਿ ਨਾ ਤਾਂ ਉਹ ਮੁੰਡਾ ਉਸ ਨੂੰ ਪਿਆਰ ਕਰਦਾ ਹੈ, ਸਗੋਂ ਉਹ ਅਜਿਹੇ ਲਾਲਚੀ ਪਰਿਵਾਰ ਦੇ ਵਿੱਚ ਫਸ ਚੁੱਕੀ ਹੈ ਜੋ ਕਿ ਉਸ ਨੂੰ ਦਾਜ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦੇ ਸੀ ਅਤੇ ਇਹ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਕੁੜੀ ਨੂੰ ਆਪਣੇ ਘਰ ਵਾਪਸ ਆ ਕੇ ਬੈਠਣਾ ਪੈ ਗਿਆ। ਸਹੇਲੀ ਦੇ ਵੱਲੋਂ ਆਪਣੀ ਹੀ ਸਹੇਲੀ ਦੀ ਜ਼ਿੰਦਗੀ ਖਰਾਬ ਕਰਨ ਦੀ ਇੱਕ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਮਹੀਨੇ ਦੇ ਵਿੱਚ ਹੀ ਵਿਆਹੁਤਾ ਕੁੜੀ ਦੀ ਜਾਨ ਚਲੀ ਗਈ। ਪਤਾ ਲੱਗਿਆ ਕਿ ਉਸ ਦਾ ਲਾਲਚੀ ਸਹੁਰਾ ਪਰਿਵਾਰ ਕੁੜੀ ਨੂੰ ਹਫ਼ਤੇ ਕੁ ਬਾਅਦ ਹੀ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਜਦੋਂ ਉਹ ਇਸ ਬਾਬਤ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੀ ਹੈ ਤਾਂ ਉਹ ਮਸਲਾ ਸੁਲਝਾਉਣ ਦੇ ਲਈ ਘਰ ਪਹੁੰਚਦੇ ਨੇ, ਪਰ ਉਸੇ ਸਮੇਂ ਇਸ ਕੁੜੀ ਦੀ ਹੀ ਸੱਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਜੇਕਰ ਇਸ ਨੂੰ ਲੈ ਕੇ ਜਾਣਾ ਹੈ, ਲੈ ਜਾਵੋ, ਪਰ ਅਸੀਂ ਇਸ ਨੂੰ ਵਾਪਸ ਲੈਣ ਨਹੀਂ ਆਵਾਂਗੇ। ਹਾਲਾਂਕਿ ਮਾਂ ਆਪਣੀ ਧੀ ਨੂੰ ਦਿਲਾਸੇ ਦਿੰਦੀ ਰਹੀ ਕਿ ਵੱਡਿਆਂ ਨੂੰ ਵਿੱਚ ਪਾਵਾਂਗੇ ਅਤੇ ਗੱਲਬਾਤ ਰਾਹੀਂ ਸਾਰਾ ਮਸਲਾ ਹੱਲ ਹੋ ਜਾਵੇਗਾ, ਪਰ ਇੱਕ ਮਹੀਨੇ ਦੇ ਵਿੱਚ ਹੀ ਇਸ ਕੁੜੀ ਦੀ ਜ਼ਿੰਦਗੀ ਨਰਕ ਤੋਂ ਵੀ ਬਦਤਰ ਹੋ ਚੁੱਕੀ ਸੀ। ਸਹੁਰਿਆਂ ਦੇ ਵੱਲੋਂ ਕਥਿਤ ਤੌਰ ਤੇ ਇਸ ਕੁੜੀ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਨੂੰ ਲੈ ਕੇ ਖੇਮਕਰਨ ਦੀ ਪੁਲਿਸ ਨੇ ਇਸ ਸੰਬੰਧੀ ਪਤਨੀ ਸਮੇਤ ਸੱਸ ਸਹੁਰੇ ਅਤੇ ਵਿਚੋਲਣ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਹੁਣ ਤੱਕ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਦੱਸ ਦਈਏ ਕਿ ਇਸ ਮੌਕੇ ਤੇ ਰਣਜੀਤ ਕੌਰ ਪਤਨੀ ਜੰਗ ਬਹਾਦਰ ਵਾਸੀ ਵਾਰਡ ਨੰਬਰ ਅੱਠ ਖੇਮਕਰਨ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੀ ਧੀ ਵੀਰਾ ਨੇ ਉੱਨੀ ਦਸੰਬਰ ਨੂੰ ਫੋਨ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਘਰ ਦੇ ਵਿੱਚ ਲੜਾਈ ਝਗੜਾ ਚੱਲ ਰਿਹਾ ਹੈ, ਸਹੁਰਾ ਪਰਿਵਾਰ ਦਾਜ ਨੂੰ ਲੈ ਕੇ ਉਸ ਨੂੰ ਤੰਗ ਕਰ ਰਿਹਾ ਤੇ ਨਾਲ ਹੀ ਵਿਚੋਲਣ ਵੀ ਆ ਕੇ ਇਹੀ ਕਹਿ ਰਹੀ ਹੈ ਕਿ ਤੁਸੀਂ ਇਸ ਦੇ ਪੇਕਿਆਂ ਤੋਂ ਦਾਜ ਮੰਗੋ। ਮੁੰਡੇ ਵਾਲਿਆਂ ਦਾ ਕਹਿਣਾ ਸੀ ਕਿ ਕੁੜੀ ਦਾਜ ਨਹੀਂ ਲਿਆਈ, ਜਿਸ ਦੇ ਚਲਦੇ ਸਾਡਾ ਬਹੁਤ ਹੀ ਜ਼ਿਆਦਾ ਭਾਰੀ ਨੁਕਸਾਨ ਵੀ ਹੋਇਆ ਤੇ ਨਾਲ ਹੀ ਸਾਡੀ ਰਿਸ਼ਤੇਦਾਰੀ ਦੇ ਵਿੱਚ ਬੇਇੱਜ਼ਤੀ ਵੀ ਹੋਈ ਹੈ। ਸਵੇਰੇ ਆਪਣੇ ਕੰਮ ਤੇ ਗਏ ਮਾਪੇ ਅਤੇ ਬਾਅਦ ਦੇ ਵਿੱਚ ਆ ਕੇ ਦੇਖਦੇ ਨੇ ਕਿ ਉਸ ਦੀ ਧੀ ਦੀ ਹਾਲਤ ਖਰਾਬ ਹੁੰਦੀ ਹੈ। ਹਸਪਤਾਲ ਵਿਖੇ ਲਿਜਾਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਫਿਲਹਾਲ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਿੱਥੇ ਜਾਂਚ ਪੜਤਾਲ ਜਾਰੀ ਸੀ, ਉੱਥੇ ਹੀ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਤੱਕ ਵੀ ਉਸ ਮਾਪਿਆਂ ਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ। ਸਰਹੱਦੀ ਕਸਬਾ ਖੇਮਕਰਨ ਦੀ ਇਹ ਘਟਨਾ, ਜਿੱਥੇ ਰਣਜੀਤ ਕੌਰ ਨਾਮਕ ਔਰਤ ਨੇ ਆਪਣੀ ਧੀ ਦੇ ਇਨਸਾਫ ਦੇ ਲਈ ਇਹ ਸਭ ਕੁਝ ਕੀਤਾ। ਉਸਨੇ ਦੱਸਿਆ ਕਿ ਵੀਰਾ ਕੌਰ ਪਤਨੀ ਤਰਲੋਚਨ ਸਿੰਘ, ਜਿਸ ਦੇ ਸਹੁਰੇ ਚੀਮੇ ਵਿਆਹੀ ਹੋਈ ਸੀ ਇਹ ਕੁੜੀ, ਉੱਥੇ ਹੀ ਸਹੁਰਾ ਪਰਿਵਾਰ ਦੇ ਵੱਲੋਂ ਕੁੜੀ ਨੂੰ ਅਜਿਹਾ ਤੰਗ ਕੀਤਾ ਗਿਆ ਕਿ ਉਹ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਸ ਦੁਨੀਆ ਨੂੰ ਛੱਡ ਗਈ। ਚੀਮਾ ਖੁਰਦ ਦੇ ਨਾਲ ਵਿਆਹੀ ਹੋਈ ਕੁੜੀ ਦੇ ਹਾਲਾਤ ਇਸੇ ਕਰਕੇ ਮਾੜੇ ਬਣੇ ਕਿਉਂ ਜੋ ਉਸੇ ਪਿੰਡ ਦੀ ਰਹਿਣ ਵਾਲੀ ਇਸ ਕੁੜੀ ਦੀ ਸਹੇਲੀ ਨੇ ਕਿਹਾ ਸੀ ਕਿ ਅਸੀਂ ਇਸ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਅਤੇ ਉਸ ਦੇ ਕਹਿਣ ਤੇ ਹੀ ਵਿਆਹ ਕਰਵਾਇਆ ਗਿਆ ਸੀ। ਮਾਂ ਦੇ ਬਿਆਨਾਂ ਤੋਂ ਬਾਅਦ ਪਤੀ ਤ੍ਰਿਲੋਚਨ ਸਿੰਘ, ਸੱਸ ਰਾਣੀ, ਸਹੁਰਾ ਰੇਸ਼ਮ ਸਿੰਘ ਅਤੇ ਵਿਚੋਲਨ ਅਮਨ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਸੀ। ਇਸ ਮਾਮਲੇ ਨੂੰ ਲੈ ਕੇ ਗ੍ਰਿਫਤਾਰੀ ਨਹੀਂ ਹੋਈ, ਜਿਸ ਦੇ ਚਲਦੇ ਪਰਿਵਾਰ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਫਿਲਹਾਲ ਇਹੋ ਜਿਹੀਆਂ ਵੱਧ ਰਹੀਆਂ ਘਟਨਾਵਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਮਾਪੇ ਮਜਬੂਰ ਨੇ ਆਪਣੀਆਂ ਲਾਡਲੀਆਂ ਧੀਆਂ ਨੂੰ ਕਿਸੇ ਹੋਰ ਦੇ ਘਰ ਭੇਜਣ ਦੇ ਲਈ, ਵਿਆਹੁਣ ਦੇ ਲਈ, ਪਰ ਇਹ ਪਰੰਪਰਾ ਜਿੱਥੇ ਕਿ ਅਜਿਹੇ ਮੁੰਡੇ ਖੁਦ ਕਮਾ ਨਹੀਂ ਸਕਦੇ, ਪਰਿਵਾਰ ਵਾਲੇ ਖੁਦ ਆਪਣਾ ਗੁਜ਼ਾਰਾ ਨਹੀਂ ਕਰ ਪਾਉਂਦੇ, ਉਹ ਕੁੜੀ ਦੇ ਸਹਾਰੇ ਸਭ ਕੁਝ ਪਾ ਲੈਣਾ ਚਾਹੁੰਦੇ ਨੇ। ਇਹ ਰੀਤ ਭਾਵੇਂ ਕਿ ਪੁਰਾਣੀ ਹੈ, ਪਰ ਫਿਰ ਵੀ ਹੁਣ ਲਾਲਚੀ ਪਰਿਵਾਰ ਧੱਕੇ ਦੇ ਨਾਲ ਕੁੜੀਆਂ ਨੂੰ ਮਜਬੂਰ ਕਰਦਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਆਪਣੇ ਘਰੋਂ ਸਮਾਨ ਅਤੇ ਪੈਸਾ ਲੈ ਕੇ ਆਉਂਦੀਆਂ ਰਹਿਣ। ਇਸ ਪੂਰੀ ਘਟਨਾ ਦੇ ਵਿੱਚ ਦੇਖਦੇ ਹੋਏ ਵੀਰਾ ਨਾਮ ਦੀ ਇਸ ਕੁੜੀ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਕਿ ਕਿੰਜ ਉਸ ਨੂੰ ਤੰਗ ਕੀਤਾ ਜਾਂਦਾ ਸੀ। ਇੱਕ ਮਹੀਨੇ ਦੇ ਸਮੇਂ ਦੇ ਵਿੱਚ ਹੀ ਕੁੜੀ ਦੀ ਜਾਨ ਚਲੀ ਗਈ। ਉਹ ਕੁੜੀ ਜਿਸ ਨੂੰ ਕਿ ਮਾਂ ਨੇ ਲੋਕਾਂ ਦੇ ਘਰ ਕੰਮ ਕਰ ਕਰਕੇ ਪੜ੍ਹਾਇਆ ਸੀ, ਹੋਟਲ ਮੈਨੇਜਮੈਂਟ ਤੱਕ ਦਾ ਕੋਰਸ ਕਰਵਾਇਆ ਤੇ ਮਾਂ ਦਾ ਕਹਿਣਾ ਸੀ ਕਿ ਉਹ ਬੈਂਗਲੌਰ ਜਾ ਕੇ ਪੜ੍ਹ ਕੇ ਆਈ ਹੋਈ ਸੀ। ਪੜ੍ਹੀ ਲਿਖੀ ਕੁੜੀ ਨੂੰ ਮਾਨਸਿਕ ਤੌਰ ਤੇ ਮਹਿਜ਼ ਇੱਕ ਮਹੀਨੇ ਦੇ ਵਿੱਚ ਇਸ ਕਦਰ ਤੋੜ ਦਿੱਤਾ ਗਿਆ ਕਿ ਉਹ ਅੰਤ ਨੂੰ ਦੁਨੀਆ ਹੀ ਛੱਡ ਗਈ। ਸਹੁਰਿਆਂ ਦੇ ਇਹੋ ਜਿਹੇ ਸ਼ਬਦ ਕਿ ਗਰੀਬ ਸਾਡੇ ਪੱਲੇ ਪੈ ਗਈ ਅਤੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਬੇਇੱਜ਼ਤੀ ਹੋ ਗਈ, ਕਿਉਂ ਜੋ ਕੁੜੀ ਆਪਣੇ ਪੇਕੇ ਤੋਂ ਕੁਝ ਵੀ ਨਹੀਂ ਲੈ ਕੇ ਆਈ। ਇਹ ਸਾਰੀਆਂ ਗੱਲਾਂ ਇਸ ਕੁੜੀ ਨੂੰ ਪਰੇਸ਼ਾਨ ਕਰਦੀਆਂ ਰਹੀਆਂ ਅਤੇ ਇਹਨਾਂ ਕਰਕੇ ਹੀ ਕੁੜੀ ਦੀ ਜਾਨ ਚਲੀ ਗਈ। ਇੱਕ ਮਹੀਨੇ ਪਹਿਲਾਂ ਜਿਸ ਕੁੜੀ ਨੂੰ ਆਪਣੇ ਵਿਆਹ ਦਾ ਪੂਰਾ ਚਾਅ ਸੀ ਅਤੇ ਉਹ ਸੱਜ-ਧੱਜ ਕੇ ਖੁਸ਼ੀਆਂ ਮਨਾ ਰਹੀ ਸੀ, ਹੱਥਾਂ ਤੇ ਮਹਿੰਦੀ ਲਾ ਕੇ, ਲਾਲ ਚੂੜਾ ਪਾ ਕੇ ਅਤੇ ਲਹਿੰਗਾ ਪਾ ਕੇ ਉਹ ਆਪਣੇ ਸਹੁਰੇ ਪਰਿਵਾਰ ਪਹੁੰਚ ਗਈ। ਉਸ ਨੂੰ ਬੜੀਆਂ ਉਮੀਦਾਂ ਸਨ ਕਿ ਆਪਣੀ ਸਹੇਲੀ ਦੇ ਕਹਿਣ ਤੇ ਜਿਸ ਮੁੰਡੇ ਦੇ ਨਾਲ ਉਹ ਵਿਆਹ ਕਰ ਰਹੀ ਹੈ, ਉਹ ਮੁੰਡਾ ਉਸ ਨੂੰ ਹਮੇਸ਼ਾ ਖੁਸ਼ ਰੱਖੇਗਾ। ਪਰ ਚੰਦ ਦਿਨਾਂ ਦੇ ਵਿੱਚ ਹੀ ਕੁੜੀ ਨੂੰ ਪਤਾ ਲੱਗ ਗਿਆ ਕਿ ਨਾ ਤਾਂ ਉਹ ਮੁੰਡਾ ਉਸ ਨੂੰ ਪਿਆਰ ਕਰਦਾ ਹੈ, ਸਗੋਂ ਉਹ ਅਜਿਹੇ ਲਾਲਚੀ ਪਰਿਵਾਰ ਦੇ ਵਿੱਚ ਫਸ ਚੁੱਕੀ ਹੈ ਜੋ ਕਿ ਉਸ ਨੂੰ ਦਾਜ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦੇ ਸੀ ਅਤੇ ਇਹ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਕੁੜੀ ਨੂੰ ਆਪਣੇ ਘਰ ਵਾਪਸ ਆ ਕੇ ਬੈਠਣਾ ਪੈ ਗਿਆ। ਸਹੇਲੀ ਦੇ ਵੱਲੋਂ ਆਪਣੀ ਹੀ ਸਹੇਲੀ ਦੀ ਜ਼ਿੰਦਗੀ ਖਰਾਬ ਕਰਨ ਦੀ ਇੱਕ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਮਹੀਨੇ ਦੇ ਵਿੱਚ ਹੀ ਵਿਆਹੁਤਾ ਕੁੜੀ ਦੀ ਜਾਨ ਚਲੀ ਗਈ। ਪਤਾ ਲੱਗਿਆ ਕਿ ਉਸ ਦਾ ਲਾਲਚੀ ਸਹੁਰਾ ਪਰਿਵਾਰ ਕੁੜੀ ਨੂੰ ਹਫ਼ਤੇ ਕੁ ਬਾਅਦ ਹੀ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਜਦੋਂ ਉਹ ਇਸ ਬਾਬਤ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੀ ਹੈ ਤਾਂ ਉਹ ਮਸਲਾ ਸੁਲਝਾਉਣ ਦੇ ਲਈ ਘਰ ਪਹੁੰਚਦੇ ਨੇ, ਪਰ ਉਸੇ ਸਮੇਂ ਇਸ ਕੁੜੀ ਦੀ ਹੀ ਸੱਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਜੇਕਰ ਇਸ ਨੂੰ ਲੈ ਕੇ ਜਾਣਾ ਹੈ, ਲੈ ਜਾਵੋ, ਪਰ ਅਸੀਂ ਇਸ ਨੂੰ ਵਾਪਸ ਲੈਣ ਨਹੀਂ ਆਵਾਂਗੇ। ਹਾਲਾਂਕਿ ਮਾਂ ਆਪਣੀ ਧੀ ਨੂੰ ਦਿਲਾਸੇ ਦਿੰਦੀ ਰਹੀ ਕਿ ਵੱਡਿਆਂ ਨੂੰ ਵਿੱਚ ਪਾਵਾਂਗੇ ਅਤੇ ਗੱਲਬਾਤ ਰਾਹੀਂ ਸਾਰਾ ਮਸਲਾ ਹੱਲ ਹੋ ਜਾਵੇਗਾ, ਪਰ ਇੱਕ ਮਹੀਨੇ ਦੇ ਵਿੱਚ ਹੀ ਇਸ ਕੁੜੀ ਦੀ ਜ਼ਿੰਦਗੀ ਨਰਕ ਤੋਂ ਵੀ ਬਦਤਰ ਹੋ ਚੁੱਕੀ ਸੀ। ਸਹੁਰਿਆਂ ਦੇ ਵੱਲੋਂ ਕਥਿਤ ਤੌਰ ਤੇ ਇਸ ਕੁੜੀ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਨੂੰ ਲੈ ਕੇ ਖੇਮਕਰਨ ਦੀ ਪੁਲਿਸ ਨੇ ਇਸ ਸੰਬੰਧੀ ਪਤਨੀ ਸਮੇਤ ਸੱਸ ਸਹੁਰੇ ਅਤੇ ਵਿਚੋਲਣ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਸੀ। ਇਸ ਮਾਮਲੇ ਦੇ ਵਿੱਚ ਹੁਣ ਤੱਕ ਵੀ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਦੱਸ ਦਈਏ ਕਿ ਇਸ ਮੌਕੇ ਤੇ ਰਣਜੀਤ ਕੌਰ ਪਤਨੀ ਜੰਗ ਬਹਾਦਰ ਵਾਸੀ ਵਾਰਡ ਨੰਬਰ ਅੱਠ ਖੇਮਕਰਨ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੀ ਧੀ ਵੀਰਾ ਨੇ ਉੱਨੀ ਦਸੰਬਰ ਨੂੰ ਫੋਨ ਕਰਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਘਰ ਦੇ ਵਿੱਚ ਲੜਾਈ ਝਗੜਾ ਚੱਲ ਰਿਹਾ ਹੈ, ਸਹੁਰਾ ਪਰਿਵਾਰ ਦਾਜ ਨੂੰ ਲੈ ਕੇ ਉਸ ਨੂੰ ਤੰਗ ਕਰ ਰਿਹਾ ਤੇ ਨਾਲ ਹੀ ਵਿਚੋਲਣ ਵੀ ਆ ਕੇ ਇਹੀ ਕਹਿ ਰਹੀ ਹੈ ਕਿ ਤੁਸੀਂ ਇਸ ਦੇ ਪੇਕਿਆਂ ਤੋਂ ਦਾਜ ਮੰਗੋ। ਮੁੰਡੇ ਵਾਲਿਆਂ ਦਾ ਕਹਿਣਾ ਸੀ ਕਿ ਕੁੜੀ ਦਾਜ ਨਹੀਂ ਲਿਆਈ, ਜਿਸ ਦੇ ਚਲਦੇ ਸਾਡਾ ਬਹੁਤ ਹੀ ਜ਼ਿਆਦਾ ਭਾਰੀ ਨੁਕਸਾਨ ਵੀ ਹੋਇਆ ਤੇ ਨਾਲ ਹੀ ਸਾਡੀ ਰਿਸ਼ਤੇਦਾਰੀ ਦੇ ਵਿੱਚ ਬੇਇੱਜ਼ਤੀ ਵੀ ਹੋਈ ਹੈ। ਸਵੇਰੇ ਆਪਣੇ ਕੰਮ ਤੇ ਗਏ ਮਾਪੇ ਅਤੇ ਬਾਅਦ ਦੇ ਵਿੱਚ ਆ ਕੇ ਦੇਖਦੇ ਨੇ ਕਿ ਉਸ ਦੀ ਧੀ ਦੀ ਹਾਲਤ ਖਰਾਬ ਹੁੰਦੀ ਹੈ। ਹਸਪਤਾਲ ਵਿਖੇ ਲਿਜਾਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਫਿਲਹਾਲ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਿੱਥੇ ਜਾਂਚ ਪੜਤਾਲ ਜਾਰੀ ਸੀ, ਉੱਥੇ ਹੀ ਹੁਣ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੁਣ ਤੱਕ ਵੀ ਉਸ ਮਾਪਿਆਂ ਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ। ਸਰਹੱਦੀ ਕਸਬਾ ਖੇਮਕਰਨ ਦੀ ਇਹ ਘਟਨਾ, ਜਿੱਥੇ ਰਣਜੀਤ ਕੌਰ ਨਾਮਕ ਔਰਤ ਨੇ ਆਪਣੀ ਧੀ ਦੇ ਇਨਸਾਫ ਦੇ ਲਈ ਇਹ ਸਭ ਕੁਝ ਕੀਤਾ। ਉਸਨੇ ਦੱਸਿਆ ਕਿ ਵੀਰਾ।